ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਦੋਸਤੋ, ਅੱਜ ਐਸ ਫਾਰਮ ਚੋਂ ਦੋ ਜਾਨਵਰ ਦਿਖਾਊਂਗਾ, ਦੋਨੇ ਹੀ ਜਰਸੀਆਂ ਬਹੁਤ ਸੋਹਣੀਆਂ ਗੱਭਣਾਂ, ਬਿਲਕੁਲ ਜਾਇਜ਼ ਮੁੱਲ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਬਾਈ ਜੀ ਹੋਰਾਂ ਦੀ ਕਰਮਾਂ ਵਾਲੀ, ਪਹਿਲਾ ਸੂਆ ਸੂਣ ਵਾਲੀ ਹੈ, ਮੂੰਹ ਤੋਂ ਚਾਰ ਦੰਦ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਵੀਹ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਦੋਸਤੋ, ਸੋਲਾਂ ਸਤਾਰਾਂ ਦਿਨ ਦੀ ਵੱਛੀ ਕੱਚੀ ਆ। ਬਾਡੀ ਸਟਰਕਚਰ ਬਹੁਤ ਸੋਹਣਾ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਦੁੱਧ ਬਾਈ ਜੀ ਹੋਣੇ ਕਹਿੰਦੇ ਬਾਰਾਂ ਤੇਰਾਂ ਕਿਲੋ ਵੱਛੀ ਖੁੱਲਾ ਬੜਾ ਆਰਾਮ ਨਾਲ ਚਵਾ ਜੂ। ਥਣ ਵੇਚ ਸਕਦੇ ਆ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿੱਕਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਸੋਲਾਂ ਸਤਾਰਾਂ ਦਿਨ 'ਚ ਦੋਸਤੋ ਵੱਛੀ ਨੇ ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕਰਕੇ ਫਿਰ ਸੂਣਾ। ਪ੍ਰਾਈਜ਼ ਬੈਨ ਪ੍ਰਾਈਜ਼ ਬਾਈ ਨੇ ਬਿਲਕੁਲ ਜਾਇਜ਼ ਹੀ ਰੱਖਿਆ ਹੋਇਆ, ਤੇਤੀ ਹਜ਼ਾਰ ਰੁਪਈਆ। ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਦੋਸਤੋ, ਦੋ ਨੰਬਰ ਤੇ ਕੌਫੀ ਕਲਰ ਦੀ ਕਰਮਾਂ ਵਾਲੀ ਵੱਛੀ ਪਹਿਲਾ ਸੂਆ ਸੂਣ ਵਾਲੀ ਹੈ, ਮੂੰਹ ਤੋਂ ਦੋ ਦੰਦ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਇੱਕ ਮਹੀਨੇ ਦੀ ਵੱਛੀ ਕੱਚੀ ਆ। ਦੁੱਧ ਬਾਈ ਜੀ ਹੋਣੇ ਕਹਿੰਦੇ ਵੱਛੀ ਸੋਲਾਂ ਸਤਾਰਾਂ ਕਿਲੋ ਖੁੱਲਾ ਬੜਾ ਆਰਾਮ ਨਾਲ ਚਵਾ ਜੂ। ਦੋਸਤੋ, ਇੱਕ ਮਹੀਨੇ ਦੀ ਵੱਛੀ ਕੱਚੀ, ਇੱਕ ਮਹੀਨੇ 'ਚ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਵੱਛੀ ਨੇ ਫਿਰ ਸੂਣਾ। ਹਾਈਟ ਵਾਈਜ਼ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ ਜਰਸੀ ਆ। ਬਾਕੀ ਦੋਸਤੋ ਪੈਟ ਪਟਾ ਵੀ ਬਹੁਤ ਸੋਹਣਾ ਚੌੜਾ। ਥਣ ਚਾਰੇ ਵਿਖਾ ਦਿੰਦਾ ਮੈਂ ਨੇੜ ਤੋਂ ਵੱਛੀ ਦੇ। ਆ ਦੋਸਤੋ ਵੇਖ ਸਕਦੇ ਆ, ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਤਰਤਾਲੀ ਹਜ਼ਾਰ ਰੁਪਈਆ। ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।